ਆ ਕਰੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਮਾੜੀ ਮੁਸਤਫਾ ਆ ਗਿਆ ਸੱਜਣੋ, ਤੇ ਜ਼ਿਲ੍ਹਾ ਮੋਗਾ ਆ ਗਿਆ ਤੇ ਨੇੜੇ ਸ਼ਹਿਰ ਬਾਘਾ ਪੁਰਾਣਾ ਆ ਜਾਂਦਾ। ਤੇ ਮਾੜੀ ਮੁਸਤਫਾ ਦੇ ਵਿੱਚੋਂ ਤੁਹਾਨੂੰ ਇਸ ਘਰੋਂ ਦੋ ਝੋਟੀਆਂ ਵਿਕਰੀ ਵਾਲੀਆਂ ਵਿਖਾ ਦੇਣੀਆਂ ਆਪਾਂ। ਇਹ ਵਾਲੀ ਵੀ ਸੂਈ ਸਵਾਈ ਆ ਤੇ ਦੂਜੀ ਵੀ ਸੂਈ, ਉਹਦੇ ਮਗਰ ਕੱਟੀ, ਇਹਦਾ ਬੱਚਾ ਨਹੀਂ ਹੈਗਾ ਤੇ ਦੁੱਧ 11 ਕਿਲੋ ਆ। ਆਹ ਵਾਲੀ ਮੈਂਹ ਦੇ ਮਗਰ ਕੱਟੀ ਆ, ਜਿਹੜੀ ਵੱਡੀ ਮੈਂਹ ਦੇ ਥੱਲੇ 13-14 ਕਿਲੋ ਦੁੱਧ ਆ। ਬਾਕੀ ਜਾਣਕਾਰੀ ਆਪਾਂ ਭਰਾ ਤੋਂ ਲੈਨੇ ਆ, ਜਿਹੜੀ ਵੀ ਪਸੰਦ ਆ ਗਈ ਉਹ ਤਸੱਲੀ ਤੁਹਾਡੀ ਆ, ਤੁਸੀਂ ਕਰ ਲੈਣੀ। ਤੁਹਾਡਾ ਧੰਨਵਾਦ। ਦੇਖਿਓ, ਤੋਰ ਤਾਰ ਕੇ ਵਿਖਾਉਣੇ, ਬੜੇ ਵੱਡੇ ਬਾਡੀ ਸਟਰਕਚਰ ਦੀ ਮੈਂਹ। ਜਗਤਾਰ ਵੀਰ, ਸਤਿ ਸ੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ।
ਹੋਰ ਸੁਣਾ?
ਠੀਕ ਹੈ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ।
ਹਾਂਜੀ ਹਾਂਜੀ।
ਆਪਣਾ ਐਡਰੈਸ ਦੇ ਦੇ ਭੈਣਾਂ ਭਰਾਵਾਂ ਨੂੰ।
ਜੀ ਪਿੰਡ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ ਬਾਘਾ ਪੁਰਾਣਾ। ਬਾਘਾ ਪੁਰਾਣਾ ਇੱਥੋਂ ਕਿੰਨਾ?
ਬਾਘਾ ਪੁਰਾਣਾ 12 ਕਿਲੋਮੀਟਰ ਹੈ ਜੀ।
12 ਕਿਲੋਮੀਟਰ ਇੱਥੋਂ, ਹਨਾ?
ਹਾਂਜੀ।
ਸੰਗਤਪੁਰਾ ਵੀ ਨੇੜੇ ਹੀ ਆ।
ਹਾਂ, ਸੰਗਤਪੁਰਾ 2-2.5 ਕਿਲੋਮੀਟਰ ਤੇ ਜੀ।
2-2.5 ਕਿਲੋਮੀਟਰ, ਹਨਾ?
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ?
99149 61321।
ਇੱਕ ਵਾਰੀ ਹੋਰ ਰਿਪੀਟ।
99149 61321।
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ, ਕਦੋਂ ਕੁ ਦੀ ਸੂਈ ਆ?
ਇਹ ਜੀ ਮਹੀਨੇ ਕੁ ਦੀ ਸੂਈ ਵੀ ਹੈ ਜੀ।
ਮਹੀਨੇ ਦੀ ਸੂਈ?
ਹਾਂਜੀ ਹਾਂਜੀ।
ਬੱਚਾ ਹੈ ਨਹੀਂ?
ਬੱਚਾ ਹੈ ਨੀ ਗਾ ਜੀ, ਦੁੱਧ 11 ਕਿਲੋ ਤਿਆਰ ਹੈ ਜੀ।
ਮਿਲਦੀ ਫਿਰ?
ਮਿਲਦੀ ਜੀ ਇਦਾਂ ਹੀ ਬਹਿ ਜਾਓ ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂਗਾ। ਐਂ ਹੀ ਬਹਿ ਜਾਓ ਭਲਾ ਕੋਈ ਇਹਨੂੰ ਕੋਈ ਹਾਂ, ਜਿੱਦਾਂ ਮਰਜ਼ੀ ਭਲਾ ਸਿੱਧੇ ਪਾਸੇ ਬਹਿ ਜਾਓ, ਉਲਟ ਪਾਸੇ ਬਹਿ ਜਾਓ, ਜਿੱਦਾਂ ਮਰਜ਼ੀ, ਐਂ ਹੀ ਪਾਸੋਂ ਪੈਣਾ ਜੀ।
ਉਲਟ ਪਾਸੇ ਦੀ।
1 ਮਿੰਟ ਤੋਂ।
ਕੇ ਮਿਲੂਗੀ।
ਹਾਂਜੀ ਹਾਂਜੀ, 1 ਮਿੰਟ ਤੋਂ ਪਹਿਲਾਂ ਪਹਿਲਾਂ ਹੀ।
ਕਿਆ ਬਾਤ ਹੈ ਯਾਰ, ਬੜੀ ਠੰਡੀ ਹੈ।
ਬਾਕੀ ਸੂਆ ਪਹਿਲਾਂ ਜੀ।
ਪਹਿਲਾਂ ਹੀ ਸੂਈ?
ਹਾਂਜੀ ਹਾਂਜੀ, ਪਹਿਲਾ ਸੂਆ ਸੂਈ ਸੀ।
ਕੱਟਾ ਸੀ ਕਿ ਕੱਟੀ ਜਿਹੜਾ?
ਕੱਟਾ ਸੀਗਾ ਜੀ।
ਕੱਟਾ ਸੀ।
ਹਾਂਜੀ ਹਾਂਜੀ।
ਕੱਢ ਦੇ ਬਾਹਰ, ਕੋਈ ਗੱਲ ਨਹੀਂ। ਬਹੁਤ ਸੋਹਣਾ ਰੰਗ ਰੂਪ ਆ ਸੱਜਣੋ ਝੋਟੀ ਦਾ। ਦੁੱਧ 11 ਨਾ?
ਹਾਂਜੀ ਹਾਂਜੀ, 11 ਕਿਲੋ।
11 ਕਿਲੋ ਦੁੱਧ ਆ, ਪਿਓਰ ਨੀਲੀ ਰਾਵੀ ਆ ਗਈ।
ਆਇਆ ਇੱਧਰ ਪੁੱਤ।
ਦੇਖੋ, ਖੁਰ ਖਰਕ ਬੜੇ ਸੋਹਣੇ ਆ ਕਰਮਾਂ ਵਾਲੇ। ਦੇਖੋ ਖਰ ਖਰਕ।
ਇੱਧਰ ਪੁੱਤ।
11 ਦੁੱਧ, ਚੋਣ ਚਾਣ ਦੀ ਵੀ ਪੋਲੀ ਹੋਊ।
ਇੱਕ ਨੰਬਰ ਹੈ ਜੀ, ਇੱਕ ਨੰਬਰ।
ਠੀਕ ਆ। ਬਾਕੀ ਸਿੰਗ ਵੇਖ ਇਹਨੇ ਮੋੜਿਆ ਹਨਾ।
ਆਇਆ ਇੱਧਰ ਪੁੱਤ।
ਚੱਲ ਪੁੱਤ ਚੱਲ, ਚੱਲ ਸ਼ੇਰਾ ਚੱਲ। ਦੇਖੋ ਸੱਜਣੋ, ਬਰੀਕੀ ਕਰੋ ਚੈੱਕ ਝੋਟੀ ਦੀ, ਬਹੁਤ ਸ਼ਾਨਦਾਰ ਝੋਟੀ ਆ। ਕਿਤੇ ਕਿਤੇ ਕੂਲਾ ਜਿਹਾ ਮਾਰਦੀ ਮਾੜਾ ਜਿਹਾ ਹਨਾ।
ਕਿਤੇ ਕੋਈ ਮਾੜਾ ਮੋਟਾ ਹੁੰਦਾ ਜੀ।
ਬਾਕੀ ਓਕੇ ਰਿਪੋਰਟ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਰੇਟ ਕਿੱਡਾ ਕਾ ਸ਼ਾਹ ਜਗਤਾਰ?
ਇਹ ਜੀ 1,10,000 ਦੀ ਦੇ ਦਿਆਂਗੇ ਜੀ।
1 ਲੱਖ ਕਰ ਦਿਆਂਗੇ?
10,000 ਦੀ। ਹਾਂਜੀ ਹਾਂਜੀ, ਕਰ ਦਿਆਂਗੇ ਪਿਆਰ ਪਿਆਰ ਮੁਹੱਬਤ ਜੀ।
ਕਿੰਨਾ ਕੁ ਕਾਂਟਾ ਵਾਂਟਾ?
ਇੱਕ ਪੰਜ ਦੀ ਹਾਂ ਕਰ ਦਿਆਂਗੇ।
ਇੱਕ ਪੰਜ। ਚਲੋ ਬਾਕੀ ਆ ਇਹਦਾ ਮਾਨ ਤਾਨ ਕਰਦੀ।
ਹਾਂਜੀ ਹਾਂਜੀ।
ਜੇ ਬੱਚਾ ਬੱਚਾ ਹੁੰਦਾ ਗੱਲ ਹੋਰ ਸੀ ਹਨਾ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਤੇਰਾ। ਤੇ ਉਹ ਮੈਂਹ ਥੱਲੇ ਕਿਹੜਾ ਸੂਆ ਤੇ ਕਿੰਨਾ ਦੁੱਧ ਆ?
ਉਹ ਜੀ ਤੀਜਾ ਸੂਆ ਸੂਈ ਵੀ ਹੈ ਜੀ।
ਕੱਢ ਲਿਆ ਇਹਨੂੰ। ਸੂਆ ਤੀਜਾ ਸੂਈ ਆ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਦੀ ਜਗਤਾਰ ਸੂਈ ਆ?
ਇਹ ਜੀ 12-13 ਦਿਨਾਂ ਦੀ ਸੂਈ ਵੀ ਹੈ ਜੀ, ਬੱਚਾ ਖੜਾ ਜੀ।
ਕੱਟੀ ਇਹਦੇ ਕੋਲੇ?
ਕੱਟੀ ਪਿੱਛੇ ਹੈ ਜੀ ਇਹਦੀ।
ਕੱਟੀ ਬਹੁਤ ਟੌਪ ਦੀ।
ਹਾਂਜੀ ਹਾਂਜੀ।
ਠੀਕ ਆ।
ਏਰੀਏ ਬਹੁਤ ਚੰਗੇ ਦੀ ਦੱਸਦਾ ਜਿਵੇਂ।
ਹਾਂਜੀ ਹਾਂਜੀ।
ਤੇ 12-13 ਦਿਨਾਂ ਦੀ ਸੂਈ, ਥੱਲੇ ਧਾਰਾਂ?
ਦੁੱਧ 13 ਕਿਲੋ ਤਿਆਰ ਹੈ ਜੀ।
ਮੇਲਿਆਂ ਵਾਲੀ ਆ ਸੱਜਣਾ।
ਹਾਂਜੀ।
ਹਨਾ?
ਹਾਂਜੀ।
ਕਿਆ ਬਾਤ ਆ, ਵੇਖੋ ਖੜਨੀ ਖੁੜਨੀ ਤੇ ਪੈਠ ਬੜਾ ਝੋਟੀ ਦਾ। ਗੱਲਾਂ ਹੀ ਆ ਸੱਜਣੋ ਗਾਂ ਕਰਮ ਵਾਲੀ ਦੀਆਂ, ਜਿਉਂਦੀ ਰਵੇ। ਅਗਲੇ ਬੱਚੇ ਕਹਿੰਦੇ ਲੈਣ ਨੂੰ ਨਾ ਖੜਾਵਾ ਬਹੁਤ ਚੰਗਾ ਮੈਂ ਦਾ ਸੱਜਣੋ। ਕੋਲੇ ਆ ਕੇ ਦੇਖਿਓ, ਪਸੰਦ ਆਊ। ਨਰਲ ਬਰਲ ਬੜੀ ਆ, ਥਾਂ ਵੀ ਦੁੱਧ 13 ਕਿਲੋ ਆ, ਕੁਛ ਵੀ ਨਹੀਂ ਕਹਿੰਦਾ ਇਹਨੂੰ ਇੰਨਾ ਕੁ ਦੁੱਧ ਤਾਂ। ਕੰਨ ਨਾਲ ਹੀ ਬੰਨੀ ਫਿਰੇ ਕਰਮਾਂ ਵਾਲੀ। ਐਨ ਓਕੇ, ਚੋਣ ਚਾਨ ਦੀ ਜਮਾ ਓਕੇ ਆ।
ਚੋਣ ਚਾਣ ਦੀ ਇੱਕ ਨੰਬਰ ਹੈ ਜੀ।
ਠੀਕ ਆ।
ਹਾਂਜੀ।
ਤੇ ਰੇਟ ਇਹਦਾ ਕੀ ਕਰ ਦਈਏ?
ਰੇਟ ਦਾ ਜੀ 140 ਹੈ।
ਦੇ ਕਿੰਨੇ ਦੀ ਦੇਵੇਂਗਾ? 140 ਵਾਲੇ ਪਹਾੜੇ ਛੱਡ ਦੇ।
135 ਦੇ ਦਿਆਂਗੇ ਜੀ।
1.35 ਦੀ।
ਹਾਂਜੀ।
ਤੇ ਇਹ ਕੱਟੀ ਦਾ ਕੁਛ ਪੁੱਛਿਆ ਮਾਲਕਾਂ ਤੋਂ ਕਿਹੜੇ ਸੀਮਨ ਦੀ ਕਿ?
ਹੋਰ ਇਹ ਜੀ ਡਾਇਮੰਡ ਦੀ ਦੱਸਿਆ ਸੀਗਾ ਜੀ, ਪਰ ਆਪਾਂ ਨੂੰ ਉਹਨਾਂ ਪ੍ਰੂਫ ਨਹੀਂ ਦਿੱਤਾ ਗਾ ਪੂਰਾ ਵੀ ਇਹਨੇ ਆਪਾਂ ਨਹੀਂ ਆਂਦੇ ਕਿ ਵੀ ਇਹ ਫਲਾਨੇ ਦੀ ਆ, ਢਮਕੇ ਦੀ ਹੈ।
ਠੀਕ ਆ,
ਤੇ ਹਾਂ, ਉੱਦਾਂ ਇਹ ਡਾਇਮੰਡ ਦੀ ਦੱਸਿਆ ਉਹਨੂੰ, ਹਰੀ ਗਾਲੀ ਦੀ ਇਹਨੂੰ।
ਓਕੇ। ਮਾਲਕਾਂ ਨੇ ਡਾਇਮੰਡ ਦੀ ਦੱਸੀ ਸੀ ਜਿਨ੍ਹਾਂ ਤੋਂ ਖਰੀਦੀ ਆ।
ਹਾਂਜੀ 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 ਹਾਂਜੀ। ਕੱਟੀ ਦੀਆਂ ਪ੍ਰੋਪਰ ਨਿਸ਼ਾਨੀਆਂ ਸਾਰੀਆਂ ਪੂਰੀਆਂ ਜੀ, ਉਸ ਤੋਂ ਲੈ ਕੇ ਤੁਹਾਨੂੰ ਤੋਂ ਲੈ ਕੇ ਸਾਰੀਆਂ A to Z।
ਮੈਂ ਨਾ ਕੱਟੀ ਪੂਰੀ ਚੰਗੀ ਆ ਹਨਾ,
ਹਾਂਜੀ। ਬਾਕੀ ਗਾੜੀ ਸਾਰੀ ਪੀਂਦੀ ਹੈ ਜੀ, ਇਹ 2 ਕਿਲੋ ਦੀ ਆ ਗਾੜੀ।
ਮਲੱਥਾਂ ਵਾਲੀ ਗੋਲੀ ਦੇ ਇਹਨੂੰ ਇੱਕ ਲਿਆ ਕੇ ਹਨਾ, ਗੋਲੀ ਦੇ ਦੇ ਇਹਨੂੰ ਕਰਮਾਂ ਵਾਲੀ।
ਹਾਂਜੀ
ਬਹੁਤ ਪਿਆਰੀ ਕੱਟੀ ਆ ਸੱਜਣੋ। ਓਕੇ ਰਿਪੋਰਟ, ਲੇਵਾ ਭਾਂਡਾ ਤੁਹਾਨੂੰ ਚੈੱਕ ਕਰਾ ਦਿੰਨੇ ਆ। ਦੇਖੋ ਕਿਆ ਬਾਤਾਂ ਹੀ ਆ, ਗਾੜੀ ਵੀ ਕਰਾ ਦਿੰਨੇ। ਦੇਖੋ 1.35, 1,35,000 ਰੁਪਈਆ ਸੱਜਣੋ।
ਹਾਂਜੀ ਹਾਂਜੀ
ਇਹਦੇ ਥਾਂ ਤੇ ਜਿਵੇਂ ਤੂੰ ਦੱਸਦਾ ਮਾੜੀ ਜੀ ਸੱਟ ਲੱਗੀ, ਓਕੇ ਆ ਨਾ
ਹਾਂਜੀ ਹਾਂਜੀ। ਚੋਣ ਚਾਣ ਦੀ ਓਕੇ ਹੈ ਜੀ।
ਹਨਾ?
ਹਾਂਜੀ ਹਾਂਜੀ, ਚੋਣ ਚਾਣ ਦੀ ਓਕੇ ਹੈ।
ਵੇ ਉੱਤਰ ਲੱਗੀ ਤੇ ਲੱਗੀ, ਅੱਜ 100 ਦੀ 100 ਆ ਹਨਾ, ਕਿਉਂਕਿ ਕੋਈ ਦੂਰੋਂ ਆ ਜੇ ਫੇਰ ਅਗਲਾ ਕਵੇ ਇਹਨਾਂ ਨੇ ਦੱਸਿਆ ਨਹੀਂ
ਹਾਂਜੀ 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 ਹਾਂਜੀ, 100 ਦੀ 100। ਹਾਂਜੀ। ਨਹੀਂ ਨਹੀਂ, 100 ਦੀ 100 ਹੈ, ਚੋਣ ਨੂੰ 100 ਦੀ 100।
ਹਨਾ।
ਹਾਂਜੀ ਹਾਂਜੀ
ਇਹ ਆਹ ਦੇਖੋ ਸੱਜਣੋ, ਉਹ ਤੁਹਾਨੂੰ ਨਿਸ਼ਾਨ ਨਜ਼ਰ ਆਉਂਦਾ ਹੋਊਗਾ, ਮਾੜਾ ਜਿਹਾ ਟੱਕ ਲੱਗ ਗਿਆ ਸੀ ਥਣ ਤੇ, ਬਾਕੀ ਓਕੇ ਰਿਪੋਰਟ ਅੱਜ ਦੀ ਘੜੀ 100 ਦੀ 100 ਆ। ਮੁੱਠੀ ਨਾਲ ਚੋਲੇ, ਗੂਠੇ ਨਾਲ ਚੋਲੇ, ਵੀਰ ਕਹਿੰਦਾ ਵੀ ਐਨ ਓਕੇ ਰਿਪੋਰਟ।
ਹਾਂਜੀ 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 ਹਾਂਜੀ, ਓਕੇ ਰਿਪੋਰਟ।
ਆਏ ਭੈਣ ਭਰਾ ਦਾ ਮਾਨਤਾਨ ਕਰ ਦਿਆਂਗੇ।
ਕੋਈ ਨਹੀਂ, ਕਰ ਦਿਆਂਗੇ ਜੀ ਖੁੱਲ੍ਹਾ ਜੀ।
ਐਡਰੈਸ ਇੱਕ ਵਾਰੀ ਫੇਰ ਕਰ ਦੇ ਕਨਫਰਮ। ਪਿੰਡ,
ਪਿੰਡ ਮਾੜੀ ਮੁਸਤਫਾ ਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਨੰਬਰ?
9914961321 ਜੀ।
ਧੰਨਵਾਦ, ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ।